ਅੱਜ ਗੱਲਬਾਤ ਕਰਾਂਗੇ ਦੋਸਤੋ arvind kejriwal, ਜੋ ਆਮ ਆਦਮੀ ਪਾਰਟੀ ਦੇ ਕਨਵੀਨਰ, ਦਿੱਲੀ ਦੇ ਸੀਐਮ, ਲਗਾਤਾਰ ਕਾਫੀ ਦਿਨ ਤੋਂ ਸੁਰਖੀਆਂ ਦੇ ਵਿੱਚ ਸੀਗੇ। ਇੱਕ ਜਿਹੜਾ ਈਡੀ ਵੱਲੋਂ ਉਹਨਾਂ ਦੇ ਉੱਤੇ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ ਤੇ ਕਾਫੀ ਵਾਰ ਉਹਨਾਂ ਨੂੰ ਬੁਲਾਇਆ ਗਿਆ ਪਰ ਉਹ ਪਹੁੰਚੇ ਨਹੀਂ ਉੱਥੇ, ਤੇ ਇਸੇ ਨੂੰ ਲੈ ਕੇ ਅੱਜ ਦੁਬਾਰਾ ਈਡੀ ਵੱਲੋਂ ਜਿਹੜੇ ਵਾ ਸੰਮਨ ਜਾਰੀ ਕੀਤੇ ਗਏ ਸੀਗੇ, ਪਰ ਅੱਜ ਦੁਬਾਰਾ ਫਿਰ ਉਹ ਜਿਹੜੇ ਈਡੀ ਸਾਹਮਣੇ ਨਹੀਂ ਪੇਸ਼ ਹੋਏ ਤੇ ਉਹਨਾਂ ਨੇ ਆਪਣਾ ਇੱਕ ਬਿਆਨ ਜਿਹੜਾ ਵਾ ਜਾਰੀ ਕੀਤਾ ਵਾ। ਅੱਜ ਤੁਹਾਡੇ ਨਾਲ ਉਸ ਉਸੇ ਦੇ ਉੱਤੇ ਚਰਚਾ ਕਰਾਂਗੇ। ਅੱਜ ਅੱਜ ਵੀ ਜਿਹੜਾ ਈਡੀ ਸਾਹਮਣੇ ਜਿਹੜੇ ਪੇਸ਼ ਆ ਉਹ kejriwal ਨਹੀਂ ਹੋਏ। ਈਡੀ ਈਡੀ ਨੂੰ ਕਰਨਾ ਚਾਹੁੰਦੇ ਅਦਾਲਤੀ ਫੈਸਲੇ ਦਾ ਇੰਤਜ਼ਾਰ। ਤੇ ਦਿੱਲੀ ਦੇ ਮੁੱਖ ਮੰਤਰੀ arvind kejriwal ਨੇ ਕਥਿਤ ਸ਼ਰਾਬ ਘੁਟਾਲੇ ਮਾਮਲੇ ਵਿੱਚ ਅੱਜ ਈਡੀ ਸਾਹਮਣੇ ਪੇਸ਼ ਹੋਣਾ ਸੀਗਾ ਤੇ ਉਹ ਅੱਜ ਵੀ ਜਿਹੜਾ ਈਡੀ ਸਾਹਮਣੇ ਜਿਹੜਾ ਪੇਸ਼ ਨਹੀਂ ਹੋਏ। ਤੇ ਇਸੇ ਨੂੰ ਲੈ ਕੇ ਅੱਜ ਹਰੇਕ ਜਿਹੜੀ ਆ ਚੈਨਲ ਦੇ ਉੱਤੇ ਖਬਰਾਂ ਚੱਲ ਰਹੀਆਂ ਕਿ ਅੱਜ ਜਿਹੜੇ kejriwal ਪੇਸ਼ ਹੋਣਗੇ ਜਾਂ ਨਹੀਂ, ਇਸੇ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਤੇ ਉਹਨਾਂ ਵੱਲੋਂ ਇੱਕ ਜਿਹੜਾ ਵਾ ਉਹਨਾਂ ਨੇ ਜਵਾਬ ਦਿੱਤਾ ਵਾ ਆਮ ਆਦਮੀ ਪਾਰਟੀ ਨੇ ਕਿ ਆਪ ਦਾ ਕਹਿਣਾ ਹੈ ਕਿ ਸੀਐਮ arvind kejriwal ਜਿਹੜੇ ਈਡੀ ਈਡੀ ਸਾਹਮਣੇ ਜਿਹੜੇ ਨਹੀਂ ਪੇਸ਼ ਹੋਣਗੇ, ਉਸਨੇ ਸੰਮਨਾਂ ਨੂੰ ਜਿਹੜਾ ਵਾ ਜਿਹੜੇ ਸੰਮਨ ਭੇਜੇ ਈਡੀ ਵੱਲੋਂ ਗੈਰ ਕਾਨੂੰਨੀ ਦੱਸਿਆ ਉਹਨਾਂ ਨੂੰ। ਪਾਰਟੀ ਦਾ ਕਹਿਣਾ ਹੈ ਕਿ ਕੇਂਦਰੀ ਏਜੰਸੀ ਦੇ ਜਿਹੜੇ ਸੰਮਨ ਦਾ ਵੈਧਤਾ ਦਾ ਮਾਮਲਾ ਜਿਹੜਾ ਅਦਾਲਤ ਵਿੱਚ ਹੈ, ਉਹ ਖੁਦ ਅਦਾਲਤ ਗਈ ਹੈ। ਈਡੀ ਨੂੰ ਵਾਰ-ਵਾਰ ਸੰਮਨ ਭੇਜਣ ਦੀ ਬਜਾਏ ਅਦਾਲਤ ਦੇ ਫੈਸਲੇ ਦੀ ਉਡੀਕ ਕਰਨੀ ਚਾਹੀਦੀ। ਜਿਹੜੀ ਉਹਨਾਂ ਵੱਲੋਂ ਜਿਹੜਾ ਬਿਆਨ ਆਇਆ ਵਾ, ਉਹਨਾਂ ਨੇ ਕਿਹਾ ਵਾ ਜਿਹੜਾ ਈਡੀ ਦਾ ਫੈਸਲਾ ਵਾ, ਅਦਾਲਤ ਦਾ ਜਿਹੜਾ ਫੈਸਲਾ ਉਸ ਤੋਂ ਬਾਅਦ ਹੀ ਉਹਦੀ ਜਿਹੜੀ ਵੇਟ ਕਰਨੀ ਚਾਹੀਦੀ। ਅਦਾਲਤ ਵੱਲੋਂ ਜਿਹੜਾ ਫੈਸਲਾ ਆਊਗਾ ਉਸੇ ਹਿਸਾਬ ਨਾਲ ਜਿਹੜੇ ਆ arvind kejriwal ਜਿਹੜੇ ਉਹ ਪੇਸ਼ ਹੋਣਗੇ। ਤੇ ਮੁੱਖ ਮੰਤਰੀ kejriwal ਜਿਹੜੇ ਉਹਨਾਂ ਨੂੰ ਪਹਿਲਾ ਸੰਮਨ ਪਿਛਲੇ ਦੋ ਨਵੰਬਰ ਨੂੰ ਭੇਜਿਆ ਗਿਆ ਸੀਗਾ, ਜਦੋਂ ਕਿ ਦੂਜਾ ਸੰਮਨ ਇੱਕੀ ਦਸੰਬਰ ਨੂੰ, ਤੀਜਾ ਜਿਹੜਾ ਵਾ ਪਿਛਲੇ ਮਹੀਨੇ ਤਿੰਨ ਜਨਵਰੀ ਨੂੰ ਜਿਹੜਾ ਭੇਜਿਆ ਗਿਆ ਸੀਗਾ ਤੇ ਸਤਾਰਾਂ ਜਨਵਰੀ ਨੂੰ ਤੇ ਪੰਜਵਾਂ ਸੰਮਨ ਜਿਹੜਾ ਵਾ ਦੋ ਫਰਵਰੀ ਨੂੰ ਭੇਜਿਆ ਗਿਆ ਸੀ। ਚੌਦਾਂ ਫਰਵਰੀ ਨੂੰ ਜਾਂਚ ਏਜੰਸੀ ਨੇ kejriwal ਨੂੰ ਛੇਵਾਂ ਸੰਮਨ ਜਾਰੀ ਕੀਤਾ ਸੀਗਾ ਤੇ ਉੱਨੀ ਫਰਵਰੀ ਨੂੰ ਪੇਸ਼ ਹੋਣ ਲਈ ਜਿਹੜਾ ਵਾ ਅੱਜ ਜਿਹੜਾ ਉੱਨੀ ਫਰਵਰੀ ਆ, ਅੱਜ ਜਿਹੜਾ ਪੇਸ਼ ਹੋਣ ਨੂੰ ਜਿਹੜਾ ਕਿਹਾ ਗਿਆ ਸੀ, ਪਰ arvind kejriwal ਜਿਹੜਾ ਅੱਜ ਵੀ ਉੱਥੇ ਪੇਸ਼ ਨਹੀਂ ਹੋਏ। kejriwal ਵਾਰ-ਵਾਰ ਮੋਦੀ ਸਰਕਾਰ ਤੇ ਈਡੀ ਦੇ ਸੰਮਨਾਂ ਨੂੰ ਲੈ ਕੇ ਜਿਹੜੇ ਉਹ ਪਰੇਸ਼ਾਨ ਚੱਲ ਰਹੇ ਕਿ ਮੋਦੀ ਸਰਕਾਰ ਦੇ ਕਹਿਣ ਤੇ ਜਿਹੜੇ ਆ ਉਹਨਾਂ ਨੂੰ ਸੰਮਨ ਜਿਹੜੇ ਆ ਉਹ ਈਡੀ ਵੱਲੋਂ ਭੇਜੇ ਜਾ ਰਹੇ ਆ। ਕਿਤੇ ਨਾ ਕਿਤੇ ਜਿਹੜੀ ਵਾ ਇਲੈਕਸ਼ਨਾਂ ਤੋਂ ਪਹਿਲਾਂ ਇਹ ਕੇਂਦਰ ਸਰਕਾਰ ਜਿਹੜੀ ਆ kejriwal ਨੂੰ ਘੇਰਨਾ ਚਾਹੁੰਦੀ ਆ, ਉਸੇ ਨੂੰ ਲੈ ਕੇ ਦੁਬਾਰਾ ਜਿਹੜੇ ਅੱਜ ਉਹ ਸੰਮਨ ਭੇਜੇ ਗਏ ਸੀਗੇ arvind kejriwal ਨੂੰ। ਤੇ ਵਾਰ-ਵਾਰ ਮੋਦੀ ਮੋਦੀ ਦੇ ਈਡੀ ਦੇ ਸੰਮਨਾਂ ਨੂੰ ਲੈ ਕੇ ਪਰੇਸ਼ਾਨ ਚੱਲ ਰਿਹਾ kejriwal ਕਿ ਸੰਮਨ ਵਾਰ-ਵਾਰ ਹੈ, ਪਰ ਅੱਜ ਵੀ ਦੁਬਾਰਾ ਉਹ ਪੇਸ਼ ਨਹੀਂ ਹੋਏ।
Kejriwal ਤੇ ਉਹਨਾਂ ਦੀ ਆਮ ਆਦਮੀ ਪਾਰਟੀ ਲਗਾਤਾਰ ਈਡੀ ਦੇ ਸੰਮਨਾਂ ਨੂੰ ਗੈਰ ਕਾਨੂੰਨੀ ਜਿਹੜੀ ਦੱਸਦੀ ਹੈ ਕਿ ਜਿਹੜੇ ਈਡੀ ਵੱਲੋਂ ਸੰਮਨ ਆਏ ਉਹ ਗੈਰ ਕਾਨੂੰਨੀ ਆ, ਲਗਾਤਾਰ ਜਿਹੜੇ ਆ ਉਹ ਸੰਮਨ ਭੇਜ ਰਹੀ ਆ। ਵਾਰ-ਵਾਰ ਪੇਸ਼ ਹੋਣ ਦੀ ਈਡੀ ਨੂੰ ਵੀ ਅਦਾਲਤ ਤੱਕ ਪਹੁੰਚ ਕੀਤੀ ਸੀ। ਅਗਲੀ ਜਿਹੜੀ ਸੁਣਵਾਈ ਆ ਉਹ ਸੋਲਾਂ ਮਾਰਚ ਨੂੰ ਜਿਹੜੀ ਆ ਤੈਅ ਕੀਤੀ ਗਈ ਹੈ। ਅਦਾਲਤ ਨੇ ਨੋਟਿਸ ਤੋਂ ਬਾਅਦ ਸੋਲਾਂ ਸਤਾਰਾਂ ਫਰਵਰੀ ਨੂੰ Kejriwal ਨੂੰ ਵੀਡੀਓ ਕਾਨਫਰੰਸ ਰਾਹੀਂ ਰਾਊਸ ਐਵਨਿਊ ਅਦਾਲਤ 'ਚ ਪੇਸ਼ ਹੋਏ, ਜਿਸ ਦਾ ਉਹਨਾਂ ਨੇ ਬਜਟ ਸੈਸ਼ਨ ਦਾ ਹਵਾਲਾ ਦਿੰਦੇ ਹੋਏ ਸਰੀਰਕ ਤੌਰ ਤੇ ਪੇਸ਼ ਹੋਣ ਲਈ ਕੁਝ ਸਮਾਂ ਮੰਗਿਆ ਤੇ ਇਸ ਤੋਂ ਬਾਅਦ ਅਦਾਲਤ ਨੇ ਮਾਮਲੇ ਦੀ ਅਗਲੀ ਸੁਣਵਾਈ ਸੋਲਾਂ ਮਾਰਚ ਨੂੰ ਤੈਅ ਕੀਤੀ ਹੈ। ManishSisodia ਅਤੇ SanjaySingh ਕਥਿਤ ਸ਼ਰਾਬ ਘੁਟਾਲੇ ਦੇ ਮਾਮਲੇ 'ਚ ਪਹਿਲਾਂ ਹੀ ਜੇਲ੍ਹ ਵਿੱਚ ਹਨ। ਉਹਨਾਂ ਤੇ ਵੀ ਇਹ ਸਵਾਲ ਇਹ ਪੈਦਾ ਹੁੰਦਾ ਵਾ ਕਿ ਜਿਹੜੀ ਆਮ ਆਦਮੀ ਪਾਰਟੀ ਆ ਕਹਿੰਦੀ ਆ ਕਿ ਅਸੀਂ ਕਰਪਸ਼ਨ ਖਤਮ ਕਰ ਲਈ, ਪਰ ਇਹਨਾਂ ਦੇ ਮੰਤਰੀ ਹੀ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਬੈਠੇ ਹੋਏ ਨੇ। ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਕਿ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਹੁਣ ਇਲੈਕਸ਼ਨ ਜਿਹੜੇ ਆ ਉਹ ਸਿਰ ਦੇ ਉੱਤੇ ਆ ਰਹੇ ਨੇ, ਜਿਹੜੇ ਪੂਰੇ ਐਮਪੀ ਦੇ ਇਲੈਕਸ਼ਨ ਆਉਣ ਵਾਲੇ ਨੇ ਜਿਹੜੇ ਪੂਰੇ ਇੰਡੀਆ ਦੇ ਵਿੱਚ। ਹੁਣ ਦੇਖਣਾ ਹੋਏਗਾ ਕਿ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਹੁਣ ਇਹਨਾਂ ਇਲੈਕਸ਼ਨਾਂ 'ਚ ਖਰੀ ਉਤਰਦੀ ਹੈ ਜਾਂ ਨਹੀਂ, ਹੁਣ ਦੇਖਣਾ ਇਹੀ ਹੋਏਗਾ। ਤੇ ਅੱਜ ਵੀ arvind kejriwal ਜਿਹੜੇ ਆ ਉਹ ਪੇਸ਼ ਨਹੀਂ ਹੋਏ ਆ। ਕਦੋਂ ਤੇ ਕਦੋਂ ਭੇਜੇ ਗਏ ਸੰਮਨ? ਦੋ ਨਵੰਬਰ ਪਹਿਲਾ ਸਮਨ ਪੇਸ਼ ਨਹੀਂ ਹੋਏ, ਇੱਕੀ ਦਸੰਬਰ ਨੂੰ ਦੂਜਾ ਸੰਮਨ ਪੇਸ਼ ਨਹੀਂ ਹੋਏ, ਤਿੰਨ ਜਨਵਰੀ ਤੀਜਾ ਸੰਮਨ ਪੇਸ਼ ਨਹੀਂ ਹੋਏ, ਸਤਾਰਾਂ ਜਨਵਰੀ ਚੌਥਾ ਸੰਮਨ ਪੇਸ਼ ਨਹੀਂ ਹੋਏ, ਦੋ ਫਰਵਰੀ ਜਿਹੜਾ ਵਾ ਪੰਜਵਾਂ ਸੰਮਨ ਭੇਜਿਆ ਗਿਆ ਪਰ ਉਦੋਂ ਵੀ ਪੇਸ਼ ਨਹੀਂ ਹੋਏ ਤੇ ਚੌਦਾਂ ਫਰਵਰੀ ਨੂੰ ਛੇਵਾਂ ਸੰਮਨ ਜਿਹੜਾ ਭੇਜਿਆ ਗਿਆ ਉਦੋਂ ਵੀ ਪੇਸ਼ ਨਹੀਂ ਹੋਏ। ਇਸ ਤੋਂ ਪਹਿਲਾਂ ਦਿੱਲੀ ਕੋਰਟ ਵਿੱਚ ਕੋਰਟ ਨੇ arvind kejriwal ਖਿਲਾਫ ਈਡੀ ਵੱਲੋਂ ਦਾਇਰ ਕੀਤੀ ਸ਼ਿਕਾਇਤ ਉੱਤੇ ਸੁਣਵਾਈ ਕਰਦੇ ਹੋਏ ਕੋਰਟ ਵਿੱਚ ਵਿਅਕਤੀਗਤ ਪੇਸ਼ੀ ਤੋਂ ਰਾਹਤ ਦਿੱਤੀ ਸੀ। ਈਡੀ ਨੇ ਆਪਣੀ ਸ਼ਿਕਾਇਤ ਵਿੱਚ ਕਿਹਾ ਕਿ ਸ਼ਰਾਬ ਦੀ ਨੀਤੀ ਦੇ ਮਾਮਲੇ ਵਿੱਚ Kejriwal ਨੂੰ ਭੇਜੇ ਗਏ ਸਮਨਾਂ ਨੂੰ ਨਜ਼ਰਅੰਦਾਜ਼ ਕਰ ਰਹੇ ਹਨ। ਈਡੀ ਦੀ ਸ਼ਿਕਾਇਤ ਉੱਤੇ Kejriwal ਨੇ ਕਿਹਾ ਸੀ ਕਿ ਦਿੱਲੀ ਵਿਧਾਨ ਸਭਾ ਸੈਸ਼ਨ ਜਾਰੀ ਹੈ ਤੇ ਇਹ ਮਾਰਚ ਦੇ ਪਹਿਲੇ ਹਫ਼ਤੇ ਤੱਕ ਚੱਲੇਗਾ। ਅਜਿਹੇ ਵਿੱਚ ਉਹ ਅਦਾਲਤ ਵਿੱਚ ਪੇਸ਼ ਨਹੀਂ ਹੁੰਦੇ। ਜਿਹੜਾ ਸੈਸ਼ਨ ਚੱਲ ਰਿਹਾ ਸੀ ਉਹਦਾ ਥੋੜਾ ਹਵਾਲਾ ਦੇ ਕੇ ਉਸ ਵਿੱਚ ਨਹੀਂ ਪਹੁੰਚੇ ਸੀ। ਤੇ ਕੀ ਤੁਹਾਡੇ ਇਸ ਖਬਰ ਉੱਤੇ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।